ਆਮ ਆਦਮੀ ਪਾਰਟੀ ਤਿਆਰੀ ਕਰ ਲੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਵੇਂ ਦੀ ਐਂਡ ਦਿੱਲੀ 'ਚ ਹੋਇਆ, ਇੱਕ ਹੀ ਆਮ ਆਦਮੀ ਪਾਰਟੀ ਉੱਥੇ ਹੋ ਗਿਆ, ਹੁਣ ਇੱਥੇ ਹੋਊਗਾ।
ਜੀ।
ਫਿਰ ਭਾਰਤੀ ਜਨਤਾ ਪਾਰਟੀ ਨੂੰ ਮੁਬਾਰਕਬਾਦ, ਇਹਨਾਂ ਨੂੰ ਕੈਂਡੀਡੇਟ ਮਿਲਿਆ। ਇਹਨਾਂ ਨੇ ਹਰੇਕ ਹਥਕੰਡਾ ਅਪਣਾਉਣ ਦੀ ਕੋਸ਼ਿਸ਼ ਕੀਤੀ। ਆਸ਼ੂ ਜੀ ਨੂੰ ਐਸਐਸਪੀ ਵਿਜੀਲੈਂਸ ਦੇ ਥਰੂ ਨੋਟਿਸ ਵੀ ਭਿਜਵਾਇਆ ਇਹਨਾਂ ਨੇ, ਜਿਹੜਾ ਥਰੂ ਲਿਕਰ, ਅਸੀਂ ਬਹੁਤ ਕੰਪਲੇਂਟ ਕੀਤੀ ਇਲੈਕਸ਼ਨ ਕਮਿਸ਼ਨ ਨੂੰ। ਇਹਨਾਂ ਨੇ ਲਿਕਰ ਵੰਡੀ ਅਲੈਜਡਲੀ, ਕੈਸ਼ ਵੰਡਿਆ ਅਲੈਜਡਲੀ, ਰਾਸ਼ਨ ਵੰਡਿਆ ਅਲੈਜਡਲੀ। ਅਸੀਂ ਟਰੱਕ ਵੀ ਇੰਟਰਸੈਪਟ ਕੀਤਾ।
ਹੂੰ
ਇੱਕ ਡਰਾਈਵਰ ਨੇ ਔਨ ਰਿਕਾਰਡ ਔਨ ਕੈਮਰਾ ਕਿਹਾ ਵੀ ਖੰਨਾ ਪੁਲਿਸ ਨੇ ਅਲੈਜਡਲੀ ਮੈਨੂੰ ਭੇਜਿਆ। ਤੇ
ਅਰਸ਼ਪ੍ਰੀਤ ਸਿੰਘ ਖੜਿਆਲ ਹੋਰੀ ਕਾਂਗਰਸ ਦੇ ਲੀਡਰ ਨੇ, ਸਾਡੇ ਨਾਲ ਜੁੜ ਗਏ ਨੇ। ਖੜਿਆਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਖੜਿਆਲ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਇਹਨਾਂ ਨਤੀਜਿਆਂ ਨੂੰ?
ਦੇਖੋ, ਉੱਨੀ ਸੌ ਸਤੱਤਰ ਤੋਂ ਲੈ ਕੇ ਹੁਣ ਤੱਕ ਦਸ ਦਫਾ ਲੁਧਿਆਣਾ ਵੈਸਟ ਇਲੈਕਸ਼ਨਸ ਹੋਏ ਆ।
ਹੂੰ
ਛੇ ਵਾਰੀ ਕਾਂਗਰਸ ਪਾਰਟੀ ਜਿੱਤੀ ਹੈ, ਦੋ ਵਾਰੀ ਸ਼੍ਰੋਮਣੀ ਅਕਾਲੀ ਦਲ, ਇੱਕ ਦਫਾ ਆਮ ਆਦਮੀ ਪਾਰਟੀ, ਤੇ ਮੈਜੋਰਿਟੀ ਪਹਿਲਾਂ ਵੀ ਕਾਂਗਰਸ ਪਾਰਟੀ ਜਿੱਤੀ ਆਈ ਹੈ ਤੇ ਥੰਪਿੰਗ ਮੈਜੋਰਿਟੀ ਨਾਲ ਐਤਕੀ ਵੀ ਕਾਂਗਰਸ ਪਾਰਟੀ ਹੀ ਜਿੱਤੂਗੀ। ਦੂਜੀ ਗੱਲ ਜਿਹੜੀ ਹੈ, ਲੋਕ ਸਭਾ ਦੇ ਵਿੱਚ ਤੁਸੀਂ ਦੇਖ ਲਿਆ ਸੀਗਾ ਕਿ ਕਿਵੇਂ ਲੁਧਿਆਣਾ ਨੇ ਕਾਂਗਰਸ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ।
ਜੀ।
ਜੋ ਸੈਮੀਫਾਈਨਲ ਸੀਗਾ, ਸੱਤ ਪਲੱਸ ਇੱਕ ਤੇ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ ਤੇ Aam Aadmi Party was a distant third.
ਹੂੰ
ਨਾਲੇ ਤੁਹਾਨੂੰ ਇਹ ਵੀ ਯਾਦ ਹੋਊਗਾ, ਲੁਧਿਆਣਾ ਵੈਸਟ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਸੀਗੀਆਂ। ਮਹਿਜ਼ ਕੁਛ ਕੁ ਹਜ਼ਾਰ ਵੋਟਾਂ ਪਈਆਂ ਸੀਗੀਆਂ ਆਮ ਆਦਮੀ ਪਾਰਟੀ ਨੂੰ, ਕਿਉਂਕਿ ਹਰੇਕ ਮੁੱਦੇ ਤੇ, ਐਜੂਕੇਸ਼ਨ ਤੇ, ਰੋਜ਼ਗਾਰ ਤੇ, ਮੈਡੀਕੇਅਰ ਤੇ, ਮਹਿਲਾ ਸ਼ਕਤੀਕਰਨ ਤੇ, ਕਿਸਾਨਾਂ ਦੇ ਮੁੱਦੇ ਤੇ, ਡਿਵੈਲਪਮੈਂਟ ਦੇ ਮੁੱਦੇ ਤੇ, ਨਸ਼ੇ ਦੇ ਮੁੱਦੇ ਤੇ, ਕਰਪਸ਼ਨ ਤੇ, ਹਰੇਕ ਮੁੱਦੇ ਤੇ ਆਮ ਆਦਮੀ ਪਾਰਟੀ ਸਰਕਾਰ ਪੂਰਨ ਤਰੀਕੇ ਨਾਲ ਫੇਲ ਹੋਈ।
ਹੂੰ
ਤੀਜੀ ਗੱਲ ਇਹ ਹੈ, ਸ਼੍ਰੋਮਣੀ ਅਕਾਲੀ ਦਲ ਦਾ ਅਸੀਂ ਧੰਨਵਾਦ ਕਰਾਂਗੇ ਵੀ ਇਹਨਾਂ ਨੇ ਕੰਟੈਸਟ ਕੀਤਾ ਇਲੈਕਸ਼ਨ, ਕਿਉਂਕਿ ਜਨਾਬ ਹੋਰੇ ਤਾਂ ਇਲੈਕਸ਼ਨ ਹੀ ਸਕਿਪ ਕਰਨ ਲੱਗ ਗਏ ਸੀਗੇ, ਚਾਰ ਚਾਰ ਬਾਈਪੋਲ ਸਕਿਪ ਕਰ ਦਿੰਦੇ ਸੀਗੇ।
ਬਿਲਕੁਲ। ਹੂੰ
ਫਿਰ ਭਾਰਤੀ ਜਨਤਾ ਪਾਰਟੀ ਨੂੰ ਮੁਬਾਰਕਬਾਦ, ਇਹਨਾਂ ਨੂੰ ਕੈਂਡੀਡੇਟ ਮਿਲਿਆ। ਦੋ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਕੈਂਡੀਡੇਟ ਅਨਾਉਂਸ ਕੀਤਾ ਸੀਗਾ ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਪਹਿਲਾਂ।
ਹੂੰ
ਇਹਨਾਂ ਨੂੰ ਟਾਰਚ ਨਾਲ ਕੈਂਡੀਡੇਟ ਭਾਲਣਾ ਪਿਆ, ਕਿਉਂਕਿ ਬੈਂਕਰਪਸੀ ਆਫ ਲੀਡਰਸ਼ਿਪ ਹੈ ਤੇ ਬੈਂਕਰਪਸੀ ਆਫ ਕੈਂਡੀਡੇਟਸ ਹੈ।
ਹੂੰ
ਸੋ ਤਾਂ ਕਰਕੇ ਕੋਈ ਨਾ ਤਾਂ ਰੈਡੀ ਸੀਗਾ, ਨਾ ਕੋਈ ਕੰਪੀਟੈਂਟ ਬੰਦਾ ਇਹਨਾਂ ਕੋਲੇ ਸੀਗਾ। ਮਜਬੂਰਨ ਇਹਨਾਂ ਨੂੰ ਜਦੋਂ ਕੋਈ ਮਿਲ ਹੀ ਨਹੀਂ ਰਿਹਾ ਸੀਗਾ, ਬਹੁਤ ਸੋਹਣੀ ਐਪਲੀਕੇਸ਼ਨ, ਹੈਂਡਫੁਲ ਆਫ ਐਪਲੀਕੇਸ਼ਨ ਆਈਆਂ ਸੀਗੀਆਂ, ਤਾਂ ਜਾ ਕੇ ਜਮਾਂ ਲਾਸਟ ਮੋਮੈਂਟ ਤੇ ਇਹਨਾਂ ਨੇ ਕੈਂਡੀਡੇਟ ਉਤਾਰਿਆ। ਸੋ ਉੱਥੋਂ ਪਤਾ ਲੱਗ ਗਿਆ ਸੀਗਾ ਕਿੰਨੀ ਡੀਮੋਰਲਾਈਜ਼ ਤੇ ਡੀਮੋਟੀਵੇਟਿਡ ਭਾਰਤੀ ਜਨਤਾ ਪਾਰਟੀ ਜਿੱਥੋਂ ਤੱਕ ਕਾਂਗਰਸ ਪਾਰਟੀ ਦੀ।
ਹੂੰ
ਦੇਖੋ ਤੁਸੀਂ, ਜਿਹੜੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਸੀ, I T head ਸੀ, ਕਿੰਨੇ ਲੀਡਰਸ ਨੇ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਛੱਡ ਕੇ ਕਾਂਗਰਸ ਪਾਰਟੀ ਦਾ ਪੱਲਾ ਫੜਿਆ, ਕਿਉਂਕਿ ਉਹ ਡੁੱਬਦੇ ਜਹਾਜ਼ ਦਾ ਹਿੱਸਾ ਨਹੀਂ ਹੋਣਾ ਚਾਹੁੰਦੇ ਸੀਗੇ, ਚੜ੍ਹਦੇ ਸੂਰਜ ਦੇ ਨਾਲ ਹੋਣਾ ਚਾਹੁੰਦੇ ਸੀ।
ਹੂੰ
ਦੂਜਾ ਇਹ ਹੈ ਕਿ ਗੋਗੀ ਜੀ ਬੈਕ ਇਨ ਦਾ ਡੇ ਉਹਨਾਂ ਨੇ, ਤੁਹਾਨੂੰ ਯਾਦ ਹੋਊਗਾ, ਜਿਹੜਾ ਫਾਊਂਡੇਸ਼ਨ ਸਟੋਨ ਲੇ ਡਾਊਨ ਕੀਤਾ ਸੀਗਾ, ਉਹ ਆਪ ਤੋੜਤਾ ਸੀਗਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੋਈ ਨਹੀਂ ਕੀਤਾ ਤੇ ਐਕਸਪੋਜ਼ ਹੋ ਗਏ ਸੀਗੇ।
ਹੂੰ
ਤੇ ਹੁਣ ਇਹ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ ਨਾ ਜੀ ਆਹ ਇਲੈਕਸ਼ਨ ਦੇ ਵਿੱਚ, ਉਹ ਸੀਗਾ ਕਿ ਦਿੱਲੀ ਯੂਨਿਟ ਪੰਜਾਬ ਤੇ ਕਬਜ਼ਾ ਨਾ ਕਰ ਸਕੇ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਰੀਲਾਂਚ ਕਰਨਾ ਚਾਹੁੰਦੇ ਸੀ ਕਿ ਤਾਂ ਲੁਧਿਆਣੇ ਦੇ ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕੀਤਾ।
ਹੂੰ ਜੀ। ਹੂੰ
ਇਹਨਾਂ ਨੇ ਹਰੇਕ ਹਥਕੰਡਾ ਅਪਣਾਉਣ ਦੀ ਕੋਸ਼ਿਸ਼ ਕੀਤੀ। ਆਸ਼ੂ ਜੀ ਨੂੰ ਐਸਐਸਪੀ ਵਿਜੀਲੈਂਸ ਦੇ ਥਰੂ ਨੋਟਿਸ ਵੀ ਭਿਜਵਾਇਆ ਇਹਨਾਂ ਨੇ, ਜਿਹੜਾ ਥਰੂ ਲਿਕਰ। ਅਸੀਂ ਬਹੁਤ ਕੰਪਲੇਂਟ ਕੀਤੀ ਇਲੈਕਸ਼ਨ ਕਮਿਸ਼ਨ ਨੂੰ, ਇਹਨਾਂ ਨੇ ਲਿਕਰ ਵੰਡੀ ਅਲੈਜਡਲੀ, ਕੈਸ਼ ਵੰਡਿਆ ਅਲੈਜਡਲੀ, ਰਾਸ਼ਨ ਵੰਡਿਆ ਅਲੈਜਡਲੀ। ਅਸੀਂ ਟਰੱਕ ਵੀ ਇੰਟਰਸੈਪਟ ਕੀਤਾ, ਇੱਕ ਡਰਾਈਵਰ ਨੇ ਔਨ ਰਿਕਾਰਡ ਔਨ ਕੈਮਰਾ ਕਿਹਾ ਵੀ ਖੰਨਾ ਪੁਲਿਸ ਨੇ ਅਲੈਜਡਲੀ ਮੈਨੂੰ ਭੇਜਿਆ ਤੇ ਤੇਲ ਵੀ ਉਹਨਾਂ ਨੇ ਭਰਾਇਆ। ਸੋ ਅਸੀਂ ਐਕਸਪੋਜ਼ ਕੀਤਾ ਆਮ ਆਦਮੀ ਪਾਰਟੀ ਨੂੰ ਤੇ ਅੱਜ ਜਨਤਾ ਐਕਸਪੋਜ਼ ਕਰ ਦੂਗੀ ਇਹਨਾਂ ਨੂੰ। ਤੇ ਮੈਂ ਬੇਨਤੀ ਇਹ ਕਰਨਾ ਚਾਹਣਾ, ਆਮ ਆਦਮੀ ਪਾਰਟੀ ਤਿਆਰੀ ਕਰ ਲੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਵੇਂ ਦੀ ਐਂਡ ਦਿੱਲੀ 'ਚ ਹੋਇਆ, ਇੱਕ ਹੀ ਆਮ ਆਦਮੀ ਪਾਰਟੀ ਉੱਥੇ ਹੋ ਗਿਆ, ਹੁਣ ਇੱਥੇ ਹੋਊਗਾ। ਇਹਨਾਂ ਨੇ ਡੈਡਲਾਈਨ ਦਿੱਤੀ ਸੀ ਨਸ਼ਾ ਖਤਮ ਕਰਨ ਦੀ, ਸੌਹਾਂ ਖਵਾਈਆਂ ਯੁੱਧ ਨਸ਼ੇ ਵਿਰੁੱਧ, ਵਾਰ ਅਗੇਂਸਟ ਡਰੱਗਸ, ਉਹਦੀ ਡੈਡਲਾਈਨ ਤਾਂ ਆਈ ਨਹੀਂ। ਹੁਣ ਡੈਡਲਾਈਨ ਆਮ ਆਦਮੀ ਪਾਰਟੀ ਦੀ ਆਊਗੀ ਬਹੁਤ ਜਲਦੀ ਤੇ ਤੁਸੀਂ ਦੇਖੋਗੇ ਦੋ ਹਜ਼ਾਰ ਸਤਾਈ ਤੋਂ ਬਾਅਦ ਨਾ ਇਹ ਦਿਖਾਈ ਦਊਗੀ, ਨਾ ਇਹ ਸੁਣਾਈ ਦਊਗੀ, ਇਹ ਮਿਸਟਰ ਇੰਡੀਆ ਬਣ ਜੂਗੀ ਤੇ ਉਹਦੀ ਨੀਂਹ ਅੱਜ ਰੱਖੀ ਜਾਊਗੀ ਜਦੋਂ ਕਾਂਗਰਸ ਪਾਰਟੀ ਨੇ ਥੰਪਿੰਗ ਮੈਜੋਰਟੀ ਨਾਲ ਜਿੱਤ ਹਾਸਲ।
ਜੀ ਜੀ ਖਡਿਆਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣਾ ਪ੍ਰਤੀਕਰਮ ਅੱਜ ਦੇ ਨਤੀਜੇ ਤੇ ਦਿੱਤਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।